ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜਾ ਵੀਰ ਤੁਹਾਨੂੰ ਮਿਲਾਉਣਾ ਨਾ, ਭਰਾ ਸਾਡਾ ਨਵੇਂ ਟਰੈਕਟਰ ਨੂੰ ਤਾਂ ਹੱਥ ਪਾਉਂਦਾ ਹੀ ਪਾਉਂਦਾ, ਪਰ ਜੇ ਕੋਈ ਕੰਮ ਵੇਰ ਜੇ ਨਾ, ਜਿਹਨੂੰ ਆਪਾਂ ਕਹਿ ਦਿੰਦੇ ਕੰਮ ਵੇਰਿਆ, ਉਹ ਕੰਮ ਨੂੰ ਬੜੇ ਚਾਅ ਨਾਲ ਤੇ ਖੁਸ਼ ਹੋ ਕੇ ਵੀ ਉਹ ਕੰਮ ਨੂੰ ਬੜੇ ਖੁਸ਼ ਹੋ ਕੇ ਲੈਂਦਾ ਵੀ ਆਹ ਕੰਮ ਨਹੀਂ ਹੋ ਰਿਹਾ ਤੇ ਇਹ ਕੰਮ ਨੂੰ ਆਪਾਂ ਹੀ ਕਰਨਾ। ਭਰਾ ਸਾਡਾ ਹਰਦੀਪ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ?
ਹਾਂਜੀ ਵਧੀਆ।
ਪਹਿਲਾਂ ਤਾਂ ਆਹ ਹੀ ਵੀਰ ਨੇ ਨਾ ਸਾਰਾ ਤਿਆਰ ਕੀਤਾ, ਅਸੀਂ ਤਾਂ ਨੌਲੇਜ ਚਲੋ ਇਹਦੀ ਲੈ ਹੀ ਲਈ ਆ ਵੀ ਵੀਰ ਨੇ ਕਿਵੇਂ ਕਿਵੇਂ ਕੀਤਾ, ਕੀ ਗੱਲਬਾਤ ਆ, ਕੀ ਹਿਸਾਬ ਕਿਤਾਬ, ਤੇ ਤੁਹਾਨੂੰ ਵੀ ਆਪਾਂ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਸਿਹਤਾਂ ਜੀ?
ਹਾਂਜੀ ਵਧੀਆ।
ਬਾਈ ਜੀ, ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਬੁੱਟਰ ਕਲਾਂ ਜੀ।
ਬੁੱਟਰ ਕਲਾਂ।
ਹਾਂਜੀ।
ਇਹ ਵਾਲਾ ਟਰੈਕਟਰ ਮੈਨੂੰ ਨਾ ਬਾਈ ਇੱਕ ਫੋਨ ਕਰਦਾ ਹੁੰਦਾ ਉਧਰੋਂ ਹਰਿਆਣੇ ਚੋਂ, ਕਹਿੰਦਾ ਹੁੰਦਾ ਯਾਰ ਇਹਦਾ ਸਮਾਨ ਨਹੀਂ ਮਿਲਦਾ ਤੇ ਤੁਸੀਂ ਇਹਨੂੰ ਸਾਰਾ ਜੈਨੂਅਨ ਤਿਆਰ ਕੀਤਾ, ਕਿਵੇਂ ਕੀਤਾ, ਕਿੱਥੋਂ ਇਹਦਾ ਸਮਾਨ ਲਿਆ, ਕੀ ਹਿਸਾਬ ਕਿਤਾਬ ਹੈ ਉਹ ਦੱਸੋ।
ਹਾਂਜੀ। ਹੂੰ ਹੂੰ। ਹਾਂਜੀ। ਸਮਾਨ ਇਹਦਾ ਮਿਲਦਾ ਤਾਂ ਬਹੁਤ ਘੱਟ ਆ, ਪਰ ਆਪਾਂ ਇਹਦਾ ਸਮਾਨ ਓਰੀਜਨਲ ਵਾਂਗੂ ਬਣਾ ਕੇ ਪਾਇਆ ਹੱਥੀਂ ਆਪਦੇ।
ਹਾਂ। ਅੱਛਾ, ਵੀ ਸਮਾਨ ਹੱਥੀਂ ਬਣਾਇਆ?
ਹੱਥੀਂ ਬਣਾਇਆ ਇਹਦਾ।
ਨਹੀਂ, ਕਹਿਣ ਦਾ ਮਤਲਬ ਤੁਸੀਂ ਓਰੀਜਨਲ ਵਾਂਗੂ ਬਣਾਤਾ।
ਹਾਂ।
ਤੇ ਜਿਵੇਂ ਕਿਸੇ ਸਮੇਂ ਨਵਾਂ ਨਿਕਲਿਆ ਹੋਏਗਾ, ਤੇ ਅੱਜ ਦੀ ਡੇਟ ਦੇ ਵਿੱਚ ਇਹ ਨਵਿਆਂ ਵਾਂਗੂ ਹੀ ਚੱਲੂਗਾ?
ਹਾਂਜੀ। ਜਮਾਂ ਨਵੇਂ ਵਾਂਗੂ, ਜਿਵੇਂ ਏਜੰਸੀ ਚੋਂ ਨਿਕਲਿਆ ਉਵੇਂ ਹੀ ਚੱਲੂਗਾ, ਉਵੇਂ ਹੀ ਚੱਲੂ।
ਹੂੰ ਉਵੇਂ ਹੀ ਚੱਲੂਗਾ। ਇਹ ਤਾਂ ਨਹੀਂ ਨਾ ਵੀ ਇਹਦਾ ਇੰਜਣ ਪੰਜ ਸੌ ਘੰਟਾ ਚੱਲਿਆ, ਦੋ ਹਜ਼ਾਰ ਚੱਲਿਆ ਤੇ ਇੰਜਣ ਖਰਾਬ ਹੋ ਗਿਆ?
ਨਾ ਜੀ ਨਾ,
ਵੀ ਜੇ ਆਪਾਂ ਸਮਾਨ ਪਾਇਆ ਉਹ ਉੱਟਲਾ।
ਨਵੇਂ ਵਾਂਗੂ ਹੀ ਚੱਲੂ, ਜਿਵੇਂ ਨਵਾਂ ਸੀਗਾ ਉਵੇਂ ਹੀ ਚੱਲੂਗਾ।
ਇਹਦੀ ਕਲੱਚ ਪਲੇਟ ਜਾਂ ਇਹਦਾ ਕੀਤਾ ਕੀ ਕੀ ਹੈ, ਕਿਵੇਂ ਦੀ ਹਾਲਤ 'ਚ ਤੁਹਾਡੇ ਕੋਲੇ ਆਇਆ ਸੀ?
ਪਹਿਲਾਂ ਤਾਂ ਹਾਲਤ ਬਹੁਤ ਮਾੜੀ ਸੀ ਇਹਦੀ, ਜਿਵੇਂ ਸਾਰਾ ਜੰਗਾਲਿਆ ਵਾ ਸੀਗਾ ਤੇ ਮੋਰੀਆਂ ਨਿਕਲੀਆਂ ਸ਼ੋਅ ਦੇ ਵਿੱਚ, ਤੇ ਸਾਰਾ ਜਾਣੀ ਦੀ ਐਨ ਏ ਟੂ ਜ਼ੈਡ ਕਰਕੇ ਫੇਰ ਇਹਨੂੰ ਪੇਂਟ ਹੋਇਆ ਉਸ ਤੋਂ ਬਾਅਦ।
ਅੱਛਾ ਜੀ। ਹਾਂ। ਅੱਛਾ। ਉਸ ਤੋਂ ਬਾਅਦ ਇਹਦੀ ਟੈਸਟਿੰਗ ਤੁਸੀਂ ਕੀਤੀ ਬਕਾਇਦਾ?
ਹਾਂ, ਚਲਾ ਚਲੂ ਕੇ ਐਨ ਦੇਖਿਆ ਜੀ।
ਵੀ ਪਾਸ ਸੀਗਾ, ਬਾਅਦ ਚੋਂ ਪੇਂਟ ਹੋਇਆ?
ਹਾਂ, ਪਾਸ ਕਰਕੇ।
ਠੀਕ ਆ ਬਾਈ, ਠੀਕ ਆ। ਤੇ ਜੋ ਵੀ ਇਹਦਾ ਹਿਸਾਬ ਕਿਤਾਬ, ਪਿੱਛੋਂ ਗੇਅਰ ਵਗੈਰਾ ਸਭ ਉਦਾਂ ਹੀ ਵਰਕਿੰਗ ਕਰਦਾ?
ਹੂੰ ਹੂੰ। ਉੱਦਾਂ ਹੀ ਉੱਦਾਂ ਹੀ, ਜਿਵੇਂ ਪਹਿਲਾਂ ਨਵੇਂ ਵਾਂਗੂ ਕਰਦਾ ਸੀਗਾ ਉਵੇਂ ਹੀ ਕਰਦਾ।
ਹੂੰ। ਇਹਦੇ ਵਿੱਚ ਕੋਈ ਚੇਂਜ ਤਾਂ ਨਹੀਂ ਕੀਤਾ ਬਾਈ? ਕਹਿਣ ਦਾ ਮਤਲਬ ਇਹ ਆ ਵੀ ਏਜੰਸੀ ਚੋਂ ਇਦਾਂ ਹੀ ਗੇਅਰ ਲੀਵਰ ਇਹਦਾ ਸਾਰਾ ਕੁਝ ਇਦਾਂ ਹੀ ਆਉਂਦਾ ਸੀ?
ਨਹੀਂ, ਯਾਨੀ ਸਟੀਅਰਿੰਗ ਥੋੜ੍ਹਾ ਜਿਹਾ ਚੇਂਜ ਹੈ ਇਹਦਾ, ਕਿਉਂ ਇਹਦਾ ਸਪੇਅਰ ਪਾਰਟ ਮਿਲਦਾ ਨਹੀਂ ਇਹਦਾ, ਉਹਦੇ ਕਰਕੇ ਹੋਰ ਦਾ ਲੱਗਿਆ ਵਾ।
ਅੱਛਾ ਜੀ। ਅੱਛਾ ਜੀ। ਓਕੇ, ਵੀ ਬਾਕੀ ਸਾਰਾ ਕੁਝ ਇਹਦਾ ਆਪਦਾ।
ਹਾਂ, ਬਾਕੀ ਓਰੀਜਨਲ ਆ ਸਾਰਾ।
ਸਟੀਅਰਿੰਗ ਫਿਰ ਕਿਹੜੇ ਟਰੈਕਟਰ ਦਾ ਲਾਇਆ ਇਹਨੂੰ?
ਸਟੀਅਰਿੰਗ ਇਹ ਜੀਪ ਦਾ ਲੱਗਿਆ ਵਾ ਜੀ।
ਜੀਪ ਦਾ।
ਹਾਂ ਜੀ।
ਤੇ ਤੁਹਾਨੂੰ ਪਤਾ ਸੀ ਵੀ ਇਹਨੂੰ ਜੀਪ ਦਾ ਲੱਗ ਜਾਣਾ?
ਹਾਂ, ਉਸ ਹਿਸਾਬ ਨਾਲ ਐਂਗਲਾਂ ਦਾ ਫਿੱਟ ਆ ਜਾਣਾ ਸੀਗਾ।
ਕਿਉਂਕਿ ਆਹ ਚੀਜ਼ ਆ ਨਾ ਫਿਟਿੰਗ ਵਗੈਰਾ ਇਹਦੀ ਹਿਸਾਬ ਕਿਤਾਬ।
ਹਾਂ
ਫਿਰ ਆਹ ਪਲੇਟ ਤੁਸੀਂ ਬਣਾਈ ਹੋਣੀ ਆ?
ਹਾਂ, ਇਹ ਬਣਾ ਕੇ ਲਾਈ। ਹਾਂ,
ਠੀਕ ਆ ਵੀਰੇ। ਇਹਨੂੰ ਟਾਇਰ ਇਦਾਂ ਹੀ ਆਉਂਦੇ ਸੀਗੇ?
ਟਾਇਰ ਹਾਂ ਇਦੋਂ ਥੋੜ੍ਹੇ ਛੋਟੇ ਹੁੰਦੇ ਸੀਗੇ ਤੇ ਹੁਣ ਥੋੜ੍ਹੇ ਜਿਹੇ ਨਹੀਂ ਮਿਲੇ ਕਰਕੇ ਵੱਡੇ ਪਾਉਣੇ ਪੈ ਗਏ।
ਅੱਛਾ। ਇਹ ਕਿੰਨੇ ਕੁ ਐਚ ਪੀ ਤੱਕ ਦਾ ਆਪਾਂ ਇਹਨੂੰ ਮੰਨ ਸਕਦੇ ਆ? ਕਿੱਡਾ ਕੁ ਟਰੈਕਟਰ ਹੈ?
ਜਾਣੀ ਮੰਨ ਕੇ ਚੱਲੋ ਬਾਰਾਂ ਕੁ ਐਚ ਪੀ ਹੋਊਗਾ ਇਹ।
ਬਾਰਾਂ।
ਹਾਂ, ਛੋਟਾ ਹੀ ਹੈ ਟਰੈਕਟਰ, ਇੱਕ ਸਿਲੰਡਰ, ਇੱਕ ਸਿਲੰਡਰ ਟਰੈਕਟਰ,
ਛੋਟਾ ਹੀ ਆ ਫਿਰ ਹਨਾ? ਇੱਕ ਸਿਲੰਡਰ ਹੈ ਨਾ? ਤੇ ਇੱਕ ਸਿਲੰਡਰ ਨੂੰ ਆਹ ਪੰਪ ਵਗੈਰਾ ਇਹਨੂੰ ਲੱਗਾ ਉਵੇਂ ਹੀ ਹਨਾ?
ਉਵੇਂ ਓਰੀਜਨਲ ਹੀ ਹੈ।
ਕੱਲੇ ਹੁਣ ਇਹਦੇ ਪਲੰਜਰ ਜਣੀ ਦੀ ਬਣਵਾ ਕੇ ਪਾਏ ਅਸੀਂ, ਤੇ ਸਾਰਾ ਜਣੀ ਸੀਲਡ ਸੀ ਪਹਿਲਾਂ ਇਹ।
ਵੈਰੀ ਗੁੱਡ। ਅੱਛਾ, ਪਲੰਜਰ ਪੰਪ ਦੇ
ਜਮਾਂ ਨਾ ਨਾ ਜਮਾਂ ਹੀ ਨਹੀਂ ਸੀਗਾ।
ਅੱਜ ਤੱਕ ਇਹ ਪਹਿਲਾਂ ਨਹੀਂ ਸੀ ਹੋਇਆ ਵੀ ਤੁਸੀਂ ਬਾਅਦ ਵਿੱਚ ਜੋ ਪੰਪ ਦਾ ਜੋ ਕੀਤਾ ਉਹ ਹਿਸਾਬ ਕਿਤਾਬ ਹਨਾ।
ਹਾਂ ਹਾਂਜੀ।
ਤੇ ਇਹਨੂੰ ਰੇਡੀਏਟਰ ਆਉਂਦਾ ਸੀ? ਆਵੇ ਹੈਗਾ ਰੇਡੀਏਟਰ ਆਉਂਦਾ ਸੀਗਾ।
ਹਾਂ, ਆਉਂਦਾ ਸੀ ਰੇਡੀਏਟਰ, ਪਾਣੀ ਪਾਣੀ ਵਾਲਾ ਟਰੈਕਟਰ ਸੀਗਾ ਇਹ।
ਆਹ ਕਿਉਂਕਿ ਆਪਾਂ ਦੇਖਦੇ ਨਾ ਪੁਰਾਣੇ ਕਈਏ ਇੱਕ ਸਿਲੰਡਰ ਜਿਹੜੇ ਉਹਨਾਂ ਨਹੀਂ ਆਉਂਦਾ ਹਨਾ।
ਹੂੰ ਉਹ ਆਈਸ਼ਰ ਆਈਸ਼ਰ ਆਇਆ, ਉਹ ਬਿਨਾਂ ਪਾਣੀ ਤੋਂ ਆਇਆ।
ਇਹ ਡੀ ਟੀ ਚੌਦਾਂ ਕਿਹੜਾ ਮਾਰਕਾ ਮੁਰਕਾ, ਕਿਹੜੀ ਕੰਪਨੀ, ਪਤਾ ਕੁਛ?
ਇਹ ਰਸ਼ੀਆ ਦਾ ਜੀ, ਰਸ਼ੀਆ ਦਾ, ਮੇਡ ਇਨ ਰੂਸ ਲਿਖਿਆ ਹੋਊਗਾ ਇੱਥੇ।
ਰਸ਼ੀਆ ਦਾ। ਅੱਛਾ ਯਾਰ, ਹੁਣ ਇਹ ਆਉਣੋਂ ਬੰਦ ਹੋ ਗਏ। ਟਰੈਕਟਰ ਬੜੇ ਹੀਰੇ ਆ
ਟਰੈਕਟਰ ਬਹੁਤ ਵਧੀਆ ਜੀ।
ਜਿੰਨਾ ਕੋਲੇ ਹੈਗੇ ਨਾ।
ਹੂੰ ਹੂੰ
ਨਿਰਭੈ ਵੀਰੇ ਆ ਜਾਓ ਤੁਸੀਂ ਵੀ, ਕਾਹਤੋਂ ਪਾਸੇ ਖੜੇ ਹੋ? ਆਹ ਲਾਈਟਾਂ ਤਾਂ ਚਲੋ ਤੁਸੀਂ ਆਪ ਬਾਅਦ ਚ ਲਾਈਆਂ ਹਨਾ।
ਇਹ ਮਿਲੀਆਂ ਨਹੀਂ ਆ, ਫਿਰ ਹੋਰ ਲਾਉਣੀਆਂ ਪੈ ਗਈਆਂ ਇਹ।
ਹੂੰ, ਇਹੀ ਦਿੱਕਤ ਆ ਹਨਾ ਪੁਰਾਣੀਆਂ ਚੀਜ਼ਾਂ ਦੀ ਵੀ।
ਸਮਾਨ ਬਹੁਤ ਘੱਟ ਮਿਲਦਾ ਇਹਦਾ, ਬਣਾ ਕੇ ਲਾ ਲਓ ਜਾਂ ਕਿਵੇਂ ਲਾ ਲਓ।
ਹਾਂ, ਇੱਕ ਭਰਾ ਸਾਡਾ ਨਾ ਚੀਜ਼ਾਂ ਤਿਆਰ ਕਰਦਾ ਅਸਤਰ। ਅਸਤਰ ਦਾ ਮਤਲਬ ਉਹਦੇ ਕੋਲ ਚੱਲੀਏ ਆਪਾਂ, ਆ ਜਾਓ।
ਹੂੰ ਹੂੰ
ਇਹਦੇ ਵਿੱਚ ਨਾ ਜਿੰਨਾ ਕੁ ਮੈਨੂੰ ਪਤਾ, ਇੰਜਣ ਹੋਰ, ਗੇਅਰ ਹੋਰ, ਪਿੱਛੋਂ ਹੋਰ, ਅੱਗੋਂ ਹੋਰ। ਤੇ ਭਰਾ ਸਾਡੇ ਨੇ ਟਰੈਕਟਰ ਪਹਿਲਾਂ ਜੋੜ ਵਿਖਾ ਸਾਰੇ ਆਪਣੇ ਵੀਰੇ, ਦਿਖਾਈ। ਇਹ ਇਦਾਂ ਨਹੀਂ ਲੱਗਦਾ ਵੀ ਕਿਵੇਂ ਹੋਰ ਕੋਈ ਜਗਾੜੂ ਕੁਝ ਤਿਆਰ ਕੀਤਾ, ਇਹ ਫਿਟਿੰਗ ਪ੍ਰੋਪਰ ਆ ਸਾਰੇ ਨਾ, ਜਿਵੇਂ ਵੀ ਹਾਂਡੀ ਵਗੈਰਾ ਤੋਂ। ਇਹ ਹੁਣ ਵੀਰਾਂ ਨੂੰ ਦੱਸ ਯਾਰ, ਇਹ ਕਿਹੜਾ ਇੰਜਣ?
ਇੰਜਣ ਇਹ ਉਣੰਜਾ ਬਾਈ ਦਾ, ਐਚ ਐਮ ਟੀ ਦਾ।
ਐਚ ਐਮ ਟੀ ਉਣੰਜਾ ਬਾਈ।
ਹਾਂਜੀ।
ਇਹ ਇੰਜਣ ਕਾਹਤੋਂ ਲਾਇਆ ਇਹਨੂੰ? ਕਿਉਂਕਿ ਇਹ ਟਰੈਕਟਰ ਹੈ ਤਾਂ ਜਗਾੜੂ ਆ, ਤੇਰੇ ਦਿਮਾਗ 'ਚ ਇਹ ਕਾਹਤੋਂ?
ਹੂੰ ਜਗਾ ਇਹ ਇਹਦੀ ਫਿਟਿੰਗ ਸਾਰੀ ਪ੍ਰੋਪਰ ਉਵੇਂ ਹੀ ਆਉਂਦੀ ਹੈ ਇਹਦੀ।
ਹੂੰ,
ਜੇ ਆਪਾਂ ਹੋਰ ਲਾਉਂਦੇ, ਇੱਥੇ ਕੋਈ ਪਲੇਟ ਲਾਤੀ ਜਾਂ ਕੱਟ ਵੱਢ ਕਰਨੀ ਪੈਣੀ ਸੀ ਆਪਾਂ।
ਅੱਛਾ, ਵੀ ਇਹ ਪ੍ਰੋਪਰ ਫਿਟਿੰਗ ਉਦਾਂ ਹੀ ਆਈ ਆ।
ਹਾਂ, ਪ੍ਰੋਪਰ ਹੀ ਆ ਗਈ ਉਵੇਂ।
ਤੇ ਆਹ ਗੇਅਰ ਕਿਹਦਾ ਫਿਰ?
ਗੇਅਰ ਸੋਨਾਲੀਕਾ ਦਾ।
ਗੇਅਰ ਸੋਨਾਲੀਕਾ ਦਾ।
ਹਾਂ, ਇਹ ਅੱਠ ਸੌ ਪਚਵੰਜਾ ਦਾ ਪੁਰਾਣੇ ਮਾਡਲ ਦਾ ਹੈ,
ਪਿਛਲਾ ਹਿੱਸਾ ਅੱਠ ਸੌ ਪਚਵੰਜਾ ਪੁਰਾਣੇ ਮਾਡਲ।
ਪੁਰਾਣੇ ਮਾਡਲ ਦਾ। ਹਾਂ, ਜਾਣੀ ਇਹਨਾਂ ਦੀ
ਇਹਨੂੰ ਤਿਆਰ ਕਰਨ ਦਾ ਮਕਸਦ ਤੇਰਾ ਵੀ ਇਹ ਕਾਹਤੋਂ ਹੈ?
ਪਹਿਲਾਂ ਤਾਂ ਖੇਤੀ ਵਾਲਾ ਸੀਗਾ ਇਹ, ਪਹਿਲਾਂ ਖੇਤੀ ਵਾਲਾ, ਇਹ ਖੇਤੀ ਮੈਂ ਕਰਦਾ ਸੀਗਾ ਉਦੋਂ, ਤੇ ਉਦੋਂ ਤਿਆਰ ਕੀਤਾ ਸੀਗਾ ਮੈਂ।
ਠੀਕ ਆ ਜੀ। ਅੱਛਾ ਜੀ, ਅੱਛਾ ਜੀ।
ਤੇ ਮੁੜ ਕੇ ਫਿਰ ਮੇਰੇ ਕੋਲੇ ਆਉਣ ਲੱਗ ਗਏ ਯਾਰ ਮਿੱਤਰ ਭੱਜਣ ਵਾਲੇ ਟਰੈਕਟਰ ਤੇ ਮੇਲਿਆਂ ਮੂਲਿਆਂ ਵਾਲੇ, ਫਿਰ ਉਸ ਹਿਸਾਬ ਨਾਲ ਫਿਰ ਮੈਂ ਇਹਨੂੰ ਹਾਈ ਸਪੀਡ ਕਰਤਾ।
ਤੇ ਹੁਣ? ਅੱਛਾ, ਹੂੰ, ਅੱਛਾ, ਵੀ ਤੁਸੀਂ ਕਹਿਣ ਦਾ ਮਤਲਬ ਜੇ ਕੋਈ ਵੀਰ ਭਰਾ ਆਉਂਦਾ ਟੈਸਟਿੰਗ ਵਾਸਤੇ ਵੀ ਪਹਿਲਾਂ ਉਹਨੂੰ ਚੈੱਕ ਕਰ ਲਓ
ਹਾਂ, ਇਹ 'ਤੇ ਜਾਣੀ ਮੈਂ ਤਜਰਬਾ ਇਹ 'ਤੇ ਕੀਤਾ ਵੀ ਭੱਜਣ ਦਾ।
ਭੱਜਣ ਦਾ,
ਹਾਂ, ਮੁੜ ਕੇ ਤਾਂ ਬਾਅਦ 'ਚ ਚਲੋ ਹੋ ਹੀ ਗਏ।
ਬਾਅਦ ਚ ਤਾਂ ਚਲੋ ਹਨਾ ਕਲਾਕਾਰੀਆਂ ਤੁਸੀਂ ਵਿਖਾਈ ਗਏ ਗਾਂ ਦੀਆਂ।
ਹੂੰ ਬਾਕੀ ਆ ਟਰਬੋ ਲੱਗੀ ਆ, ਵੱਡੀ ਲੱਗੀ ਇਹਦੇ, ਇਹਦੇ ਇਕਾਹਠ ਨੰਬਰ ਲੱਗੀ ਹੈ।
ਇਹ ਟਰਬੋ ਕਿਹੜੀ ਲਾਈ ਆ ਵੀਰੇ ਇਹਨੂੰ? ਇਕਾਹਠ ਨੰਬਰ। ਭਾ ਬਈ ਆ ਜਾ ਯਾਰ, ਕਾਹਤੋਂ ਪਾਸੇ ਰਹਿਣਾ?
ਹੂੰ
ਕੋਈ ਗੱਲ ਨਹੀਂ ਵੀਰੇ। ਇਕਾਹਠ ਨੰਬਰ। ਬਈ ਭੱਜਣ ਵਾਲਿਆਂ ਨੂੰ ਜ਼ਿਆਦਾਤਰ ਇਕਾਹਠ ਲਾਉਂਦੇ ਆ, ਪੱਚੀ ਲਾਉਂਦੇ ਆ, ਕੀ ਲਾਉਂਦੇ ਆ
ਹਾਂਜੀ। ਨਹੀਂ, ਜਿਹੜੇ ਭੱਜਣ ਵਾਲੇ ਟਰੈਕਟਰ ਉਹਨਾਂ ਨੂੰ ਤਾਂ ਵੱਡੀ ਲੱਗਦੀ ਹੈ, ਕਿਉਂ ਉਹਨਾਂ ਨੇ ਭੱਜਣਾ ਹੀ ਹੁੰਦਾ।
ਭੱਜਣ ਵਾਲਿਆਂ ਨੂੰ? ਅੱਛਾ, ਖੇਤੀ ਨੂੰ ਤੁਹਾਡੇ ਹਿਸਾਬ ਨਾਲ ਕਿਹੜੀ ਬੈਸਟ ਆ?
ਹਾਂ, ਖੇਤੀ ਨੂੰ ਛੋਟੀ ਪੱਚੀ ਨੰਬਰ ਲਾ ਲਓ, ਜਿਵੇਂ ਮਹਿੰਦਰਾ ਦੇ ਇਹਦੇ ਵੀਹ ਨੰਬਰ ਲੱਗਦੀ ਆ,
ਯਾਰ ਇਹ ਸਵਾਲ ਮੈਂ ਬੜੇ ਵੀਰਾਂ ਨੂੰ ਵੀਡੀਓ 'ਚ ਵੀ ਪੁੱਛਦਾ ਨਾ, ਮਹਿੰਦਰਾ ਨੂੰ ਬਹੁਤ ਘੱਟ ਟਰਬੋ ਲਾਉਂਦੇ ਨਾ ਵੀਰ ਭਰਾ,
ਹੂੰ। ਟਰਬੋ ਹਾਂ ਬਹੁਤ ਘੱਟ ਲੱਗਦੀ ਇਹਨੂੰ।
ਵਜ੍ਹਾ
ਵਜ੍ਹਾ ਇਹ ਇੱਕ ਤਾਂ ਤੇਲ ਚੱਕਣ ਲੱਗ ਜਾਂਦਾ ਥੱਲਿਓਂ, ਟਰਬੋ 'ਚ ਨੁਕਸ ਪੈ ਜਾਂਦੇ ਆ, ਜਿਵੇਂ ਕੋਈ ਪੈਪ ਲਾਤੀ ਗਲਤ ਥਾਂ ਤੇ, ਉਹਦੇ ਨਾਲ ਹੋ ਜਾਂਦਾ।
ਜੇ ਟਰਬੋ ਵੱਡੀ ਵੱਡੀ ਲਾ ਦਈਏ ਤੇ। ਅੱਛਾ। ਹਾਂ।
ਮੈਂ ਤੁਹਾਡੀਆਂ ਨਾ ਉਹ ਜਦੋਂ ਦਾ ਆਇਆ ਮੈਂ ਸੁਣੀ ਜਾਂਦਾ ਗੱਲਾਂ ਵੀ ਬਾਈ ਹੁਣੀ ਕੀ ਗੱਲਾਂ ਕਰਦੇ ਆ।
ਹਾਂਜੀ ਹਾਂਜੀ
ਹੂੰ
ਮੇਨ ਤਾਂ ਗੱਲ ਮੈਨੂੰ ਇਹ ਵੀਰੇ ਪਤਾ ਲੱਗੀ ਆ ਜਿਹੜੀ ਮੈਂ ਹੁਣ ਤੱਕ ਨਿਚੋੜ ਕੱਢਿਆ
ਹਾਂਜੀ।
ਹੂੰ
ਵੀ ਤੇਰਾ ਮਨ ਜ਼ਿਆਦਾ ਉਦੋਂ ਖੁਸ਼ ਹੁੰਦਾ ਜਦੋਂ ਵੀਰਿਆ ਕੰਮ ਆਉਂਦਾ, ਅੜਿਆ ਆਉਂਦਾ, ਉਦੋਂ ਤੂੰ ਖੁਸ਼ ਹੋ ਕੇ ਕਰਦਾ।
ਜਦੋਂ ਅੜਿਆ ਕੰਮ ਹੋਵੇ, ਅੜਿਆ, ਹਾਂ ਉਦੋਂ
ਹੂੰ
ਫਿਰ ਜਿੰਨੇ ਵੀਰ ਫੋਰਡ ਦੇ ਸ਼ੌਕੀਨ ਆ, ਫਾਰਮ ਟਰੈਕ ਦੇ ਸ਼ੌਕੀਨ ਆ, ਜਿਨ੍ਹਾਂ ਦੇ ਪੁਰਾਣਾ ਕਲੱਚ ਆਉਂਦਾ ਸੀ ਪਹਿਲਾਂ, ਉਹ ਕਲੱਚ ਨੂੰ ਬਹੁਤ ਨੌਬਤ ਆਉਂਦੀ ਜੋ ਟਰੈਕਟਰ ਟੈਂਪਰੇਚਰ ਚੱਕ ਜਾਂਦਾ ਨਾ, ਜਾਂ ਤਾਂ ਗੇਅਰ ਨਿਕਲਦਾ ਨਹੀਂ ਹੁੰਦਾ ਤੇ ਜਾਂ ਪੈਂਦਾ ਨਹੀਂ ਹੁੰਦਾ।
ਹੂੰ ਹੂੰ ਹੂੰ
ਪੈਂਦਾ ਨਹੀਂ ਹੁੰਦਾ।
ਉਹਦਾ ਹੱਲ ਬਾਈ ਹੈਕ ਥਾਪੜ ਕੇ ਕਹਿੰਦਾ ਮੈਂ ਕਰੂੰਗਾ, ਉਹੀ
ਓਕੇ।
ਗਾਰੰਟੀ ਨਾ ਕਰਾਂਗੇ ਬਾਈ, ਨਾਲੇ ਗਾਰੰਟੀ ਨਾਲ
ਉਹੀ ਕਲੱਚ ਠੀਕ ਕਰਕੇ ਦੇਵਾਂਗੇ ਜੇ ਕੋਈ ਪ੍ਰੋਬਲਮ ਆ ਜੇ ਬੈਠਾ ਬਾਈ।
ਹੂੰ
ਦੂਜਾ ਨੰਬਰ ਐਚ ਐਮ ਟੀ ਉਨਾਹਠ ਗਿਆਰਾਂ, ਪੱਚੀ ਗਿਆਰਾਂ, ਪੈਂਤੀ ਗਿਆਰਾਂ, ਜਿਨ੍ਹਾਂ ਦੀਆਂ ਬ੍ਰੇਕਾਂ ਤੇਲ ਵਾਲੀਆਂ, ਉਹਨਾਂ ਦੀ ਬ੍ਰੇਕ ਫਸਦੀ ਆ, ਜਾਮ ਹੁੰਦੀ ਆ, ਬਾਈ ਕਹਿੰਦਾ ਉਹਦਾ ਪੱਕਾ ਹੱਲ ਕਰਕੇ ਦਊਂ ਉਸੇ ਬ੍ਰੇਕਾਂ 'ਚ ਹੀ,
ਹੂੰ
ਪੱਕਾ ਗੱਲ। ਹਾਂ
ਤੇਲ ਵਾਲੀਆਂ ਬ੍ਰੇਕਾਂ 'ਚ ਹੀ। ਜਿਹੜੇ ਇਹੀ ਗੱਲ ਹੋਈ ਨਾ,
ਹਾਂ ਹਾਂ ਪ੍ਰੈਸ਼ਰ ਬ੍ਰੇਕ ਆਉਂਦੀ ਹੈ ਉਹਨੂੰ ਬਸ ਉਹ,
ਉਹਨਾਂ 'ਚ ਹੀ? ਅੱਛਾ।
ਤੇਲ ਵਾਲੀ ਬ੍ਰੇਕ ਆਉਂਦੀ, ਉਸ ਆਮ ਰਾੜ ਪਾ ਕੇ ਸੁੱਕੀ ਬ੍ਰੇਕ ਕਰ ਦਿੰਦੇ, ਸਿੱਧੀ ਕਰ ਦਿੰਦੇ ਆ,
ਹਾਂ ਸੁੱਕੀ ਕਰ ਦਿੰਦੇ, ਹਾਂ
ਹੂੰ
ਪਰ ਜੇ ਸਹੀ ਜੈਨੂਅਨ ਚੀਜ਼ ਰੱਖਣੀ ਆ ਉਹੀ ਬ੍ਰੇਕ ਬਾਈ ਠੀਕ ਕਰਕੇ ਦਊਗਾ।
ਉਹੀ, ਹਾਂ ਸਹੀ
ਹਾਂ, ਹੋਰ ਕੋਈ ਵੀ ਜਿਹੜਾ ਕਿਸੇ ਦਾ ਵੀਰਿਆ ਵਾ ਕੰਮ ਆ ਵੀ ਆਹ ਕੋਈ ਗਰਮ ਹੋਣੋਂ ਨਹੀਂ ਹਟਦਾ, ਕਿਸੇ ਦਾ ਕਲੱਚ ਨਹੀਂ ਖੜਦਾ, ਕਿਸੇ ਦੀ ਲੈਫਟ ਨਹੀਂ ਚੱਕਦਾ, ਅੜਿਆ ਕੰਮ ਬਾਈ ਕੋਲੇ ਲੈ ਕੇ ਆਓ। ਦੂਜਾ ਤਾਂ ਤੁਸੀਂ ਲੈ ਕੇ ਹੀ ਆਉਣਾ ਬਹੁਤ ਵਧੀਆ।
ਹੂੰ ਉਹ ਤਾਂ ਆਉਣਾ ਹੀ ਆਉਣਾ ਨਾ।
ਹਾਂ, ਇੱਕ ਇਹ RanJodh ਗੱਲ ਕਰਦਾ ਸੀ ਟਰਬੋ ਛੋਟੀ ਵੱਡੀ ਦੀ।
ਹੂੰ ਹਾਂ।
ਇਹ ਤੇ ਵੱਡੀ ਟਰਬੋ ਭੱਜਣ ਵਾਲੇ ਟਰੈਕਟਰ ਤੇ ਚੱਲਣੀ ਹੈ, ਇਹਨੇ ਘੱਟੋ ਘੱਟ ਤਿੰਨ ਹਜ਼ਾਰ ਆਰ ਪੀ ਐਮ ਤੇ ਰਹਿਣਾ ਹੀ ਰਹਿਣਾ ਟਰੈਕਟਰ ਨੇ।
ਹੂੰ
ਹਵਾ ਨਹੀਂ ਟਰਬੋ ਦਾ, ਇਹਦੀ ਟਰੈਕਟਰ ਦੀ ਜਿਹੜੀ ਬਾਹਰ ਨਿਕਲਦੀ ਹਵਾ ਉਹਨੇ ਟਰਬੋ ਘੁਮਾਉਣੀ ਆ।
ਹੂੰ
ਜੇ ਉੱਥੇ ਟਰਬੋ ਆਪਣੀ ਵੱਡੀ ਹੋਈ, ਇਹ ਇਹਦੀ ਆਰ ਪੀ ਐਮ ਵੀ ਜ਼ਿਆਦਾ ਆ।
ਹੂੰ
ਜੇ ਆਪਾਂ ਥੋੜ੍ਹੀ ਆਰ ਪੀ ਐਮ ਤੇ ਵੱਡੀ ਟਰਬੋ ਲਾਉਣੇ ਆ, ਜਵਾਕ ਨੂੰ ਸੰਖ ਵਜਾਉਣ ਵਾਲੀ ਗੱਲ ਹੋ ਜਾਂਦੀ ਆ, ਉਨੀ
ਹੂੰ
ਸਹੀ ਹੈ।
ਹਵਾ ਹੀ ਨਹੀਂ ਉਹਦੇ ਕੋਲੇ ਜਾਂਦੀ ਵੀ ਉਹ ਘੁੰਮ ਸਕੇ।
ਹੂੰ
ਹੂੰ
ਖੇਤੀ ਵਾਸਤੇ ਵੀਰ ਟਰਬੋ ਤਾਂ ਛੋਟੀ ਕਹਿੰਦਾ, ਇਹਦੇ ਹਵਾ ਪੈਸਟ ਨੇ ਆਮ ਜੇ ਆਪਾਂ ਟਰਬੋ ਨਾ ਲਾਈਏ ਤਾਂ ਵੀ ਜਿਵੇਂ ਆਪਾਂ ਸਰੰਜ ਖਿੱਚਦੇ ਆ ਨਾ, ਉਹ 'ਚ ਹਵਾ ਭਰ ਜਾਂਦੀ ਨਾ,
ਹੂੰ ਹੂੰ ਹੂੰ
ਹੂੰ
ਉਵੇਂ ਹੀ ਇਹਦੇ ਪੈਸਟਨ ਜਦੋਂ ਪਿੱਛੇ ਜਾਂਦਾ ਇਹ ਹਵਾ ਭਰ ਲੈਂਦਾ।
ਹੂੰ
ਜਦੋਂ ਆਪਾਂ ਕਹਿੰਦੇ ਆ ਵੀ ਟਰਬੋ ਕੰਮ ਪੰਦਰਾਂ ਸੌ ਤੇ ਕਰਦੀ, ਚਾਰ ਟਰਬੋ ਜਦੋਂ ਟਰੈਕਟਰ ਸਟਾਰਟ ਹੋ ਗਿਆ ਉਦੋਂ ਤੇ ਹੀ ਕੰਮ ਕਰਨ ਲੱਗ ਗਈ, ਪਰ ਇਹਨੇ ਵੱਧ ਹਵਾ ਉਦੋਂ ਭੇਜੀ, ਓਨੀ ਤਾਂ ਉਹ ਕਰ ਖਿੱਚੀ ਜਾਂਦਾ ਸੀਗਾ, ਚੱਲਣ ਜੋਗੀ ਤਾਂ ਆਪਦੇ ਕਰੀ ਜਾਂਦਾ ਸੀਗਾ।
ਹੂੰ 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 ਹੂੰ
ਹੂੰ
ਜਦੋਂ ਉਦੋਂ ਵੱਧ ਭੇਜੀ ਫੇਰ ਆਪਾਂ ਕਹਿੰਦੇ ਆ ਹੁਣ ਟਰਬੋ ਕੰਮ ਸ਼ੁਰੂ ਕਰ ਗਿਆ।
ਹੂੰ
ਹਾਂ ਉਦੋਂ ਬੂਸਟ ਕੰਮ ਕਰਦੀ ਹੈ।
ਜਿੰਨੀ ਉਹ ਆਪ ਖਿੱਚਦਾ ਬਾਰਾਂ ਤੇਰਾਂ ਸੌ ਤੇ ਟਰੈਕਟਰ ਸਟਾਰਟ ਖੜਾ, ਓਨੀ ਕੁ ਤਾਂ ਉਹ ਨੈਚੁਰਲ ਪਹਿਲਾਂ ਵੀ ਖਿੱਚਦਾ ਸੀਗਾ, ਭਾਵੇਂ ਟਰਬੋ ਲੱਗੀ ਜਾਂ ਨਹੀਂ ਲੱਗੀ।
ਹੂੰ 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 ਹੂੰ
ਪਰ ਜਦੋਂ ਉਦੋਂ ਵੱਧ ਖਿੱਚਣ ਲੱਗਾ ਕੰਮ, ਟਰਬੋ ਇਹ ਨਹੀਂ ਵੀ ਉਹਨਾਂ ਟਾਈਮ ਖੜੀ ਰਹਿੰਦੀ ਹੈ, ਜੇ ਆਪਾਂ ਟਰੈਕਟਰ ਸਟਾਰਟ ਕਰਤਾ ਤੇ ਖੜੀ ਆ, ਘੁੰਮ ਉਦੋਂ ਹੀ ਪਈ, ਪਰ ਉਹਨੇ ਉਸ ਆਰ ਪੀ ਐਮ ਤੇ ਜਾ ਕੇ ਜਦੋਂ ਆਮ ਹਵਾ ਨਾਲੋਂ ਵੱਧ ਹਵਾ ਭੇਜਤੀ, ਉਹਨੂੰ ਕਹਿੰਦੇ ਟਰਬੋ ਕੰਮ ਕਰਨ ਲੱਗ ਗਈ।
ਹੂੰ ਹੂੰ ਉਹਨੂੰ ਕਹਿੰਦੇ।
ਇਹਨੂੰ ਵੱਡੀ ਟਰਬੋ ਤਾਂ ਕਹਿੰਦੇ ਆ ਇਹ, ਕਿਉਂਕਿ ਜੇ ਭਜਾਉਣਾ ਟਰੈਕਟਰ ਤੇ ਆਪਾਂ ਨੂੰ ਆਰਪੀਐਮ ਵਧਾਉਣੀ ਪੈਣੀ ਆ, ਤੇ ਜਦੋਂ ਆਪਾਂ ਖੇਤੀ ਚਲਾਉਣਾ, ਆਪਾਂ ਇਹ ਤੇ ਟਰਬੋ ਵੱਡੀ ਲਾਤੀ, ਇਹਨੂੰ ਚਲਾਇਆ ਹਜ਼ਾਰ ਚੱਕਰ ਤੇ, ਇਹਦੇ ਚੋਂ ਜਿਹੜੀ ਹਵਾ ਨਿਕਲਦੀ ਆ ਉਹ ਉਹਨੂੰ ਘੁਮਾਉਣ ਜੋਗੀ ਪੂਰੀ ਨਹੀਂ ਆਈ।
ਹੂੰ ਹੂੰ ਹੂੰ
ਮੈਂ ਹੁਣ ਸੀਟੀ ਵਜਾਉਣਾ ਤੇ ਜੇ ਵੱਡਾ ਸੀਟਾ ਲਿਆ ਮੈਂ ਕਿੱਥੋਂ ਵਜਾ ਦੂੰਗਾ?
ਹੂੰ
ਹਵਾ ਨਹੀਂ ਕੱਢਣਾ ਨਾ ਬਾਹਰ ਨਿਕਲਦੀ ਜਿਹੜੀ, ਉਹਨੇ ਘੁਮਾਉਣਾ ਇਹਨੂੰ।
ਹੂੰ ਹੂੰ
ਇਸ ਕਰਕੇ ਜਦੋਂ ਖੇਤੀਬਾੜੀ ਤੇ ਇਹ ਕਹਿੰਦੇ ਆ ਵੀ ਛੋਟੀ ਟਰਬੋ ਥੋੜੀ ਰੇਸ ਤੇ ਟਰੈਕਟਰ ਕੰਮ ਕਰਨ ਲੱਗ ਪੈਂਦਾ। ਲਓ ਜੀ, ਹੁਣ ਤੁਸੀਂ ਕਰੋ ਆਪਦੀਆਂ ਗੱਲਾਂ।
ਹੂੰ
ਹਾਂ, ਆ ਜਾਓ ਤੁਸੀਂ ਫਿਰ ਭੱਜ ਲੈ।
ਮੈਂ ਆ ਗਿਆ ਪਾਣੀ ਪੀ ਕੇ ਫੇਰ।
ਬਾਈ ਜੀ, ਆਪਣੇ ਉਹ ਗੱਲ ਮਹਿੰਦਰੇ ਦੀ ਚੱਲ ਰਹੀ ਸੀ, ਉਹ ਆਪਣੇ ਕਿਸੇ ਕਾਰਨ ਕਰਕੇ ਚਲੋ, ਤੇ ਮਹਿੰਦਰੇ ਦੇ ਵੱਡੀ ਟਰਬੋ ਕਾਹਤੋਂ ਨਹੀਂ ਲਾ ਸਕਦੇ?
ਹੂੰ ਉਹਦਾ ਦੂਜਾ ਡਿਜ਼ਾਈਨ ਹੀ ਇੰਜਣ ਉਵੇਂ ਹੋਇਆ ਵਾ ਵੀ ਉਹਦੇ ਵੱਡੀ ਚੱਲਦੀ ਨਹੀਂ, ਉਹਦੇ ਛੋਟ ਕੋਈ ਕੰਮ ਕਰੂਗੀ,
ਹੂੰ ਉਹਦੇ ਵੱਡੀ ਚੱਲਦੀ ਨਹੀਂ। ਜੇ ਇਨ ਕੇਸ ਲਾਤੀ ਕੀ ਕਰੇਗਾ ਉਹ?
ਫੇਰ ਕੰਮ ਹੀ ਨਹੀਂ ਕਰਨੀ ਉਹ, ਜਾਂ ਤੇਲ ਚੱਕੂਗੀ ਉਹ ਤੇ ਬਾਹਲੀ ਗੱਲ ਆ, ਹਾਂ ਨੁਕਸਾਨ ਕਰੂਗੀ।
ਹੂੰ ਜਾਂ ਕੋਈ ਨਾ ਕੋਈ ਨੁਕਸਾਨ ਕਰੂ। ਇਹ ਵਾਲਾ ਇੰਜਣ ਬਾਈ ਤੇਰੀ ਨਿਗਾਹ 'ਚ ਬੈਸਟ ਸੀਗਾ ਇਹਨੂੰ?
ਇੰਜਣ ਤਾਂ ਮੇਰੇ ਹਿਸਾਬ ਨਾਲ ਦੋ ਦਿਨ ਪਏ ਆ ਦੁਕਾਨ ਤੇ, ਸਾਰੇ ਹੀ ਲਾ ਲਾ ਦੇਖ ਲਏ ਮੈਂ, ਪਰ ਜਿਹੜਾ ਆਹ ਇੰਜਣ ਆ ਇਹ ਸਾਲਾ ਝੋਟਾ ਹੀ ਆ ਭੈਣ ਜਿਵੇਂ ਝੋਟਾ।
ਅੱਛਾ ਜੀ। ਹੂੰ ਹੂੰ ਇਹ ਛੋਟਾ ਹੀ ਆ। ਇਹਦੇ ਪਿਸਟਨ ਪੁਸਟਨ ਤੁਸੀਂ ਵੱਡੇ ਕੀਤੇ ਕਿ ਨਹੀਂ?
ਪਿਸਟਨ ਹਾਂ ਰੀਜਨਲ ਨਾਲੋਂ ਵੱਡੇ ਕਰਤੇ ਸੀ ਮੈਂ ਇਹਦੇ ਤੇ, ਹਾਂ ਉਹ ਚੇਂਜ ਕਰਤੇ ਸੀ।
ਅੱਛਾ ਜੀ, ਉਹ ਚੇਂਜ ਕਰਤੇ। ਬਈ ਤੇਰੀ ਨਿਗਾਹ 'ਚ ਹਰੇਕ ਦਾ ਚਲੋ ਅਲੱਗ-ਅਲੱਗ ਟੇਸਟ ਆ, ਆਪਾਂ ਕਿਸੇ ਨੂੰ ਸਾਰੇ ਮਕੈਨਿਕ ਹੀ ਵਧੀਆ ਹੁੰਦੇ ਆ।
ਹੂੰ ਵਧੀਆ ਵਧੀਆ,
ਜਿਹੜਾ ਮਕੈਨੀਕਲ ਲਾਈਨ ਦੇ ਵਿੱਚ ਆ ਗਿਆ, ਕੰਮ ਕਰ ਰਿਹਾ, ਸਮਝੋ ਵਧੀਆ ਹੀ ਹੈ, ਮਾੜਾ ਨਹੀਂ ਹੈਗਾ।
ਹਾਂਜੀ ਵਧੀਆ।
ਆਪਣੇ ਛੋਟੇ ਵੀਰ ਕੋਈ ਨਹੀਂ ਜ਼ਿਆਦਾ ਹਿੱਲਣ ਦੀ ਨਹੀਂ ਲੋੜ, ਕੋਈ ਚੱਕਰ ਨਹੀਂ। ਤੇ ਇੰਜਣ ਤੇਰੀ ਨਿਗਾਹ 'ਚ ਜੇ ਦੌੜਨ ਵਾਸਤੇ ਤੇਰੀ ਨਿਗਾਹ 'ਚ ਕਿਹੜਾ ਵਧੀਆ?
ਹੂੰ ਦੌੜਨ ਵਾਸਤੇ ਤਾਂ ਤਿੰਨ ਸਿਲੰਡਰ ਬਹੁਤ ਆ, ਬਹੁਤ ਆ।
ਬਹੁਤ ਆ।
ਇਹਨੂੰ ਮੈਂ ਭਜਾ ਲਿਆ, ਮੈਂ ਹੰਬ ਗਿਆ, ਮੈਂ ਹੰਬ ਗਿਆ।
ਹਮ ਗਿਆ ਕਿੰਨੇ ਕਿਤੇ ਆਈਡੀਆ ਚਲੇ ਜਾਂਦਾ ਆਈਡੀਆ ਆ।
ਹੋਰ ਮੈਂ ਚਲੋ ਕੱਲ੍ਹ ਮੈਂ ਗਿਆ ਸੀਗਾ ਮੋਗੇ, ਮੇਰੇ ਹਿਸਾਬ ਨਾਲ ਇੱਕ ਸੌ ਵੀਹ 'ਤੇ ਸੀਗਾ ਉਦੋਂ, ਇੱਕ ਸੌ ਸਾਹਮਣਾ ਮੂਹਰੋਂ ਐਂ ਵੱਜਦਾ ਸੀਗਾ, ਹਿਸਾਬ ਲਾ ਲਓ।
ਹੂੰ ਯਾਰ ਇੱਕ ਸੌ ਵੀਹ ਤੇ ਟਰੈਕਟਰ ਸਾਂਭਣਾ, ਹਾਂ ਉਹ ਵੀ ਥੋੜੇ ਟਾਈਮ ਲਈ ਕਰਕੇ ਵੇਖਿਆ ਨਾ, ਲਗਾਤਾਰ ਤਾਂ ਭੱਜਦਾ ਹੀ ਨਹੀਂ, ਕਿਉਂਕਿ ਗੱਡੀ ਨਹੀਂ ਭੱਜਦੀ ਇੰਨੀ ਦਾ ਵੀ ਆਪਾਂ ਟਰੈਕਟਰ ਕੀ ਭਜਾ ਲਾਂਗੇ ਇੰਨਾ।
ਲਗਾਤਾਰ ਲਗਾਤਾਰ ਨਹੀਂ, ਸਹੀ ਗੱਲ।
ਤੇ ਵੀਰੇ ਜਿਵੇਂ ਦੌੜਨ ਵਾਲੇ ਟਰੈਕਟਰ ਜਿਹੜੇ ਆਪਾਂ ਇਹਨਾਂ ਨੂੰ ਜਗਾੜੂ ਕਹਿ ਸਕਦੇ ਨਾ,
ਹੂੰ ਨਹੀਂ ਰੀਜਨਲ ਸਮਾਨ ਆਪਣਾ ਬਣਾ ਕੇ ਪਾਇਆ ਵਾ, ਰੀਜਨਲ ਸਮਾਨ ਪਾਇਆ ਵਾ ਉਹ।
ਵੀ ਜੋ ਗਰਾਰੀਆਂ ਮਗਰ ਉਹ ਝਾਲ ਝੱਲੂ ਓਨੀ, ਇਹ ਤਾਂ ਨਹੀਂ ਵੀ ਮੈਂ ਭਜਾ ਲਿਆ ਤੇ ਗਰਾਰੀ ਗਰਮ ਹੋ ਕੇ ਉਹ ਦੰਦੇ ਹੀ ਭੋਰ ਗਈ।
ਹਾਂ ਰੀਜਨਲ ਚੱਲੂ ਚੱਲੂ ਨਹੀਂ ਆਏ ਨਹੀਂ ਖਿੱਲਰਦਾ, ਉਹੀ ਬਾਡੀ ਆ, ਉਹੀ ਗਰਾਰੀਆਂ, ਯਾਨੀ ਚੇਂਜ ਕੀਤੀਆਂ ਆਪਾਂ।
ਅੱਛਾ, ਜੋ ਕੰਪਨੀ ਦੀ ਢਲਾਈ ਆਉਂਦੀ ਉਸ ਲੈਵਲ ਤੱਕ ਆਪਣੀ ਕੰਮ ਕਰੂ, ਬਸ ਜ਼ੋਰ ਨਹੀਂ ਲਾਉਣਾ, ਜ਼ੋਰ ਵਾਲੇ ਕੰਮ ਤੇ ਨਹੀਂ ਚੱਲਣਾ।
ਹਾਂ ਹਾਂ ਉਸ ਲੈਵਲ ਤੇ ਜ਼ੋਰ ਤਾਂ ਇਹਨੇ ਲਾਉਣਾ ਵੀ ਨਹੀਂ ਹੁਣ, ਇੰਨਾ ਭੱਜਦਾ ਇਹ। ਸਪੀਡ ਹੀ ਪਹਿਲੇ ਗੇਅਰ ਦੀ ਇੰਨੀ ਸਪੀਡ ਆ, ਚਾਲੀ ਦੇ ਪੰਜਾਹ ਤੇ ਜਾ ਵੜਦਾ ਪਹਿਲੇ 'ਚ, ਪਹਿਲੇ 'ਚ।
ਹੂੰ ਹੂੰ ਪਹਿਲੇ ਚ ਮੇਰੇ ਵੀਰ ਨੇ ਇਸ ਗੱਲ ਨੂੰ ਵੀ ਸਮਝਿਓ ਥੋੜਾ ਜਿਹਾ ਨਾ, ਇੱਕ ਪ੍ਰੋਬਲਮ ਆਈ ਸੀਗੀ ਆਪਾਂ ਨੂੰ, ਭੱਜਣ ਵਾਲਾ ਟਰੈਕਟਰ ਭੱਜੂਗਾ ਹੀ, ਉਹ ਜ਼ੋਰ ਨਹੀਂ ਲਾਊ ਹਨਾ।
ਨਹੀਂ ਜ਼ੋਰ ਨਹੀਂ ਲਾਉਣਾ।
ਵੀ ਜ਼ੋਰ ਲਾਉਣ ਲਈ ਆਪਾਂ ਨੂੰ ਟਰੈਕਟਰ ਦੀ ਸਪੀਡ ਘਟਾਉਣੀ ਪੈਣੀ, ਕਿਉਂਕਿ ਜਿਵੇਂ ਹੁਣ ਆਪਣੀਆਂ ਗੱਡੀਆਂ ਨੇ, ਉਹ ਵੀ ਤਿੰਨ ਸਿਲੰਡਰ ਚਾਰ ਸਿਲੰਡਰ ਨੇ, ਉਹ ਕੱਲਾ ਭੱਜਦੀਆਂ ਹੀ ਨਹੀਂ, ਉਹ ਜ਼ੋਰ ਨਹੀਂ ਲਾਉਂਦੀਆਂ।
ਹਾਂਜੀ, ਜੋ ਨਹੀਂ
ਜੇ ਜ਼ੋਰ ਲਵਾਉਣਾ, ਐਡੇ ਟਾਇਰ ਘਮਾਉਣੇ, ਫਿਰ ਟਰੈਕਟਰ ਦੇ ਤੋਰੇ ਘਟਾਉਣੇ ਪੈਣੇ, ਫੇਰ ਉਹ ਕੰਮ ਕਰੂ, ਹਨਾ ਵੀਰੇ?
ਤੋਰੇ ਘਟਾਉਣੇ ਪੈਣੇ, ਫੇਰ ਕੰਮ ਫੇਰ ਫੇਰ ਹੀ ਵਹਾਈ ਵਾਲਾ ਹੋਊਗਾ ਉਹ।
ਕਿਉਂਕਿ ਆਪਾਂ ਰੂਟਾਵੀਟਰ ਵੀ ਚਲਾਉਣੇ ਆ, ਮਗਰ ਪੀਟੀਓ ਘਮਾਉਂਦੀ ਹੈ।
ਹਾਂ,
ਕੰਪਨੀਆਂ ਪਹਿਲਾਂ ਹਾਈ ਸਪੀਡ ਹੁੰਦੇ, ਹੁਣ ਲੋ ਕਿਉਂ ਕਰ ਰਹੀਆਂ? ਹਾਏ ਮੁੜਕੋ ਮੁੜਕੀ ਲੋ ਤਾਂ ਹੀ ਕਰ ਰਹੀਆਂ ਵੀ ਉਹਦਾ ਤੋਰਾ ਸਲੋ ਹੋ ਜੇ, ਪੀਟੀਓ ਰੈਲੀ ਰਵੇ, ਉਹ ਤਾਂ ਸਲੋ ਕਰਦੀਆਂ।
ਜਿਹੜਾ ਰੀਜਨਲ ਤੋਰਾ ਸੀ ਇਹਦਾ, ਉਹ ਲੋਚ ਭੱਜਦਾ ਹੁਣ, ਤੁਸੀਂ ਹਿਸਾਬ ਲਾ ਲਓ, ਲੋਚ ਭੱਜਦਾ ਉਹਨਾਂ।
ਹੂੰ ਅੱਛਾ, ਉਹ ਲੋਚ ਆ। ਹਾਈ ਵਾਲੇ ਜਿਹੜੇ ਓਰੀਜਨਲ ਗੇੜੇ ਸੀ ਉਹ ਲੋਚ।
ਹਾਂ, ਉਹ ਲੋਚ ਉਹ ਲੋਚ ਭੱਜਦਾ ਉਹਨਾਂ।
ਫਿਰ ਖੇਤੀ ਦਾ ਮਾੜਾ ਮੋਟਾ ਕੰਮ ਤਾਂ ਕਰੂਗਾ ਹੀ,
ਨਹੀਂ, ਮਾੜਾ ਮੋਟਾ ਵੀ ਨਹੀਂ ਕਰਨਾ ਇਹਨੇ, ਹੁਣ ਭੱਜਣ ਵਾਲਾ ਹੀ ਹੈ ਇਹ, ਭੱਜਣ ਵਾਲਾ ਹੀ ਹੈ ਇਹ।
ਹੁਣ ਭੱਜਣ ਵਾਲਾ ਹੀ ਆ। ਚਲੋ, ਇਹ ਆ ਗਿਆ ਆਪਣਾ ਅੱਗੇ ਮਹਿੰਦਰਾ। ਇਹ ਕਿਹੜਾ, ਇਹਨੂੰ ਹੁਣ ਆਪਾਂ ਕੀ ਕਹੀਏ?
ਇਹ ਦੋ ਸੌ ਪੈਂਹਠ ਸੀਗਾ ਪਹਿਲਾਂ, ਦੋ ਸੌ ਪੈਂਹਠ ਸੀਗਾ ਤੇ
ਦੋ ਸੌ ਪੈਂਹਠ ਸੀਗਾ ਇਹ। ਯਾਰ ਮਹਿੰਦਰੇ 'ਚ ਦੋ ਮਾਡਲ ਆਉਂਦੇ, ਸੌਰੀ ਮੈਂ ਗੱਲ ਕੱਟਤੀ, ਹਾਈ ਸਪੀਡ, ਲੋ ਸਪੀਡ।
ਹਾਂ, ਲੋ ਸਪੀਡ। ਹਾਂ, ਜਿਹੜਾ ਦੋ ਸੌ ਪਝੱਤਰ ਆ ਉਹ ਤਾਂ ਲੋ ਸਪੀਡ ਦਾ, ਉਹ ਦੋ ਸੌ ਪਝੱਤਰ ਉਹ ਲੋ ਸਪੀਡ ਦਾ ਉਹ।
ਹੂੰ ਦੋ ਸੌ ਪਝੱਤਰ। ਹੂੰ ਹੂੰ
ਜਿਹੜਾ ਹੈਗਾ ਪੈਂਹਠ ਦੋ ਸੌ, ਉਹ ਛੋਟੀ ਸਟੋਕ ਵਾਲਾ ਤੇ ਮਗਰੋਂ ਵੀ ਹਾਈ ਆ ਉਹ।
ਹੂੰ ਉਹ ਹਾਈ ਸਪੀਡ।
ਹਾਂ, ਨਾਲੇ ਇੰਜਣ ਦੀ ਪਾਵਰ ਵੀ ਜ਼ਿਆਦਾ ਆ ਉਹਦੀ, ਪੈਂਹਠ ਦੀ ਇੰਜਣ ਦੀ ਪਾਵਰ ਪਝੱਤਰ ਨਾਲੋਂ ਜ਼ਿਆਦਾ ਆ ਦੋ ਸੌ
ਇਹ ਕੀ ਚੱਕਰ? ਨੰਬਰਾਂ 'ਚ ਤਾਂ ਪਝੱਤਰ ਵੱਡਾ ਆ ਗਿਆ ਨਾ।
ਜੇ। ਹਾਂ, ਜਿਹੜੀ ਕਰੈਂਕ ਆ ਉਹਦੀ, ਉਹਦਾ ਸਟੋਕ ਦਾ ਫਰਕ ਆ।
ਹਾਂ, ਅੱਛਾ, ਵੀ ਦੌੜਦਾ ਉਹ ਜ਼ਿਆਦੇ ਆ ਪੈਂਹਠ ਤੇ ਇੰਜਨ ਦੀ ਪਾਵਰ ਵੀ ਪੈਂਹਠ ਦੀ ਜ਼ਿਆਦੀ ਹੈ, ਪਝੱਤਰ ਦੀ ਘੱਟ ਆ।
ਹਾਂ ਹਾਂ, ਪੈਂਹਠ ਦੀ ਜ਼ਿਆਦਾ, ਹਾਂ, ਪਝੱਤਰ ਦੀ ਘੱਟ ਆ।
ਆਹ ਗੱਲ ਮੈਨੂੰ ਪਹਿਲੀ ਵਾਰੀ ਪਤਾ ਲੱਗੀ। ਕੋਈ ਚੱਕਰ ਨਹੀਂ ਉਹ ਬਾਈ ਦਾ। ਤੇ ਕਿਉਂਕਿ ਜਿਹੜਾ ਆਪਾਂ ਤਾਂ ਸੋਚਦੇ ਹਾਂ ਜਿਵੇਂ ਜਿਵੇਂ ਨੰਬਰ ਵੱਧਦੇ ਆ ਪਾਵਰ ਵੱਧਦੀ ਹੈ ਨਾ।
ਹਾਂ,
ਇਹਦਾ ਬਾਈ ਫਿਰ ਦੋ ਸੌ ਪੈਂਹਠ ਤੋਂ ਬਾਅਦ ਤੂੰ ਕੀ ਕੀਤਾ ਫਿਰ?
ਇਹ ਪੰਜ ਸੌ ਪਚਾਸੀ ਦਾ ਇੰਜਣ ਰੱਖਿਆ ਇੱਥੇ,
ਪੰਜ ਸੌ ਪਚਾਸੀ ਦਾ ਇਹ ਕਾਮਯਾਬ ਆ ਪੂਰਾ?
ਪਚਾਸੀ ਦਾ। ਮਗਰੋਂ ਤਾਂ ਵਧੀਆ ਗੇਅਰ ਤਾਂ ਇਹ ਪੱਕੇ ਆ, ਬਹੁਤ ਪੱਕੇ ਆ ਗੇਅਰ ਇਹਨਾਂ ਦੇ, ਬਹੁਤ ਕਿਹੜੇ ਆ।
ਕਿਹੜੇ ਆ ਕੰਮ ਹਿੱਸੇ ਦਾ। ਮਹਿੰਦਰਾ ਵੈਸੇ ਵੀ ਭਾਰਾ ਮੰਨਿਆ ਜਾਂਦਾ ਹਨਾ ਮਗਰੋਂ,
ਲੈਫਟ ਵੱਲੀਓਂ ਗੇਅਰ ਵੱਲੀਓਂ ਲਾ ਲਓ, ਬਹੁਤ ਵਧੀਆ ਚੀਜ਼ ਹੈ।
ਬਹੁਤ ਵਧੀਆ ਹੈ ਨਾ ਵੀਰੇ।
ਹਾਂ
ਤੇ ਇਹ ਕਰਤਾ ਤੁਸੀਂ ਪੰਜ ਸੌ ਪਚਾਸੀ।
ਹਾਂ, ਨਾਲ ਟਰਬੋ ਲਾਤੀ ਇਹਦੇ। ਟਰਬੋ ਉਹੀ ਗੱਲ ਆ ਗਈ ਨਾ, ਉਹ ਵੀ ਛੋਟੀ ਲੱਗੀ ਵੀ ਹੈ ਹੁਣ
ਟਰਬੋ ਕਿਹੜੀ ਲਾਈ ਆ ਇਹਦੇ? ਇਹਦੇ ਕਿਹੜੀ ਲੱਗੀ ਆ? ਇਹਦੇ ਛੋਟੀ ਆ ਹਨਾ?
ਇਹਦੇ, ਵੀਹ ਨੰਬਰ ਲੱਗੀ ਵੀ ਹੈ ਨਾਲੇ।
ਅੱਛਾ, ਇਹ ਵੀ ਆ। ਫਿਰ ਉਹੀ ਗੱਲ ਜਿਹੜੀ ਆਪਾਂ ਕਰਦੇ ਸੀ ਮਹਿੰਦਰੇ ਨੂੰ,
ਹੂੰ, ਆਹ ਦੇਖ ਲਓ ਕਿੱਡੀ ਕੁ ਇਹ
ਇਹ ਆਪਾਂ ਬਲੈਰੋ ਵਾਲੀ ਕਹਿ ਸਕਦੇ
ਬਲੈਰੋ ਵਾਲੀ ਨਹੀਂ, ਅਰਜਨ ਨੂੰ ਆਉਂਦੀ ਹੈ ਇਹ, ਜਿਹੜਾ ਆਉਂਦਾ ਸੀਗਾ ਛੇ ਸੌ ਪੰਜ ਰੂਟਰੀ ਪੰਪ ਵਾਲਾ, ਉਹਨੂੰ ਆਉਂਦੀ ਸੀ।
ਹਨਾ, ਉਹਨੂੰ ਆਉਂਦੀ ਸੀਗੀ। ਇਹ ਓਰੀਜਨਲ ਉਹ ਉਹ ਟਰਬੋ ਆ।
ਹਾਂ, ਉਹ ਓਰੀਜਨਲ ਹੈ।
ਇਹ ਹੁਣ ਜੇ ਇਹਨੂੰ ਆਪਾਂ ਓਵਰ ਆਰਪੀਐਮ ਕਰ ਦਈਏ, ਇਹ ਟਰਬੋ ਕੋਈ ਇੰਜਨ ਦਾ ਨੁਕਸਾਨ ਤਾਂ ਨਹੀਂ ਕਰੂ?
ਹੂੰ, ਨੁਕਸਾਨ ਇਹਦੀਆਂ ਗਰਾਰੀਆਂ ਟਾਈਮ ਵਾਲੀਆਂ ਟੁੱਟ ਜਾਂਦੀਆਂ ਉਹਦੀ।
ਅੱਛਾ।
ਹਾਂ, ਕਿਉਂ ਦੇਗੀ ਹੁੰਦੀਆਂ, ਜਦੋਂ ਓਵਰ ਰੇਸ ਹੋ ਗਿਆ, ਵਾਲ ਲੱਗ ਜਾਂਦੇ ਵੱਜਣ ਤੇ ਮੁੜ ਕੇ ਗਰਾਰੀਆਂ ਜਾਂਦੀਆਂ ਦੀਆਂ ਟੁੱਟ।
ਹੂੰ ਵੀਰੇ ਤੂੰ ਥੋੜਾ ਜਿਹਾ ਐਂ ਹੋ ਜਾਏਗਾ ਟੇਢਾ, ਫਿਰ ਉਹਨਾਂ ਨਾਲ ਟਰੈਕਟਰ ਵੀ ਆ ਜਾਊਗਾ ਹਨਾ। ਐਂ ਹੁਣ ਅਸੀਂ ਗੱਲ ਕਰਦੇ ਹਾਂ ਉਸ ਹਿਸਾਬ ਨਾਲ, ਕੋਈ ਨਹੀਂ ਚੱਲਣ ਦੇ ਵੀ ਉਹ ਫਿਰ ਉਹਨਾਂ ਤੇ ਦਿੱਕਤ ਆਉਂਦੀ ਹੈ ਨਾ ਵੀਰੇ।
ਹਾਂ।
ਜਿਵੇਂ ਜਿਹੜਾ ਟਰੈਕਟਰ ਨਹੀਂ ਟਰਬੋ ਆਉਂਦਾ ਕੰਪਨੀ ਵੱਲੋਂ, ਉਹਦੇ ਤੇ ਆਪਾਂ ਟਰਬੋ ਲਾਉਣੇ ਆ, ਇਹ ਪਾਈਪਾਂ ਪੂਪਾਂ ਦੇ ਸੁਰਾਖ ਆਉਂਦੇ ਆ ਜਾਂ ਕੋਈ ਜੁਗਾੜ ਨਾ ਕਰਨੇ ਪੈਂਦੇ ਆ?
ਹੂੰ, ਨਹੀਂ, ਆ ਜਾਂਦਾ ਪ੍ਰੋਪਰ ਫਿਟਿੰਗ ਉਵੇਂ ਹੀ ਆ ਜਾਂਦੀ ਹੈ, ਉਵੇਂ ਹੀ ਆ ਜਾਂਦੀ ਆ।
ਆ ਜਾਂਦੀ ਆ
ਹੁਣ ਜਮਾਂ ਐਨ ਨੋਰਮਲ ਲੱਗੀ ਵੀ ਆ।
ਵੀ ਤੁਸੀਂ ਕੋਈ ਸੁਰਾਖ ਵਗੈਰਾ ਆਪਦੇ ਕੋਲੋਂ ਨਹੀਂ ਕੀਤਾ, ਉਹ ਉਵੇਂ ਹੀ ਆ ਗਿਆ।
ਨਾ ਨਾ ਨਾ, ਉਵੇਂ ਹੀ ਆ ਜਾਂਦੀ।
ਕੋਈ ਜਿਵੇਂ ਆਹ ਦਿੱਤੀ ਆ,
ਹੂੰ
ਸਾਰਾ ਉਵੇਂ ਹੀ ਆ ਸੇਮ।
ਟਰਬੋ ਦੀ ਫਿਟਿੰਗ ਦਾ ਵੀ ਕੋਈ ਚੱਕਰ ਹੁੰਦਾ ਹੈ? ਇੱਥੇ ਤੁਸੀਂ ਲਾਈ ਹੈ, ਜੇ ਇੱਥੇ ਲਾ ਦਈਏ ਕੋਈ ਚੱਕਰ ਹੁੰਦਾ ਇਦਾਂ ਦਾ ਕਿ ਨਹੀਂ?
ਨਹੀਂ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਾ ਲਓ।
ਇਹਨੂੰ ਭਾਵੇਂ ਮੈਂ ਇੱਥੇ ਲਾ ਦਾਂ
ਹਾਂ,
ਵੀ ਕੋਈ ਚੱਕਰ ਨਹੀਂਗਾ।
ਨਹੀਂ ਨਹੀਂ।
ਠੀਕ ਆ ਬਾਈ। ਤੇ ਮਗਰੋਂ ਫਿਰ ਇਹਦੇ ਲਿਫਟ ਲੁਫਟ ਚੱਕਦਾ ਕਿ ਨਹੀਂ?
ਹਾਂ, ਲੈਫਟ ਲੂਟ ਚੱਕਦਾ। ਇਹ ਤਾਂ ਵਾਹੀ ਵਾਲੀ ਆ, ਇਹ ਵਾਹੀ ਵਾਲਾ ਹੀ ਆ, ਇਹ ਨਹੀਂ ਆਹ ਭੱਜਣ ਵਾਲਾ।
ਇਹ ਵਾਹੀ ਵਾਲਾ, ਇਹ ਨਹੀਂਗਾ ਭਾਈ ਦਾ। ਅੱਛਾ, ਇਹ ਵਾਹੀ ਨੂੰ ਫਿਰ ਬਾਈ ਜਿਵੇਂ ਇਹ ਚ ਪਚਾਸੀ ਰੱਖਤਾ ਹੁਣ, ਮਗਰੋਂ ਹਿੱਸਾ ਪੈਂਹਠ ਵਾਲਾ, ਤੇ ਪੂਰਾ ਲੋਟ ਆ ਕੰਮ, ਕੰਬੀਨੇਸ਼ਨ।
ਹਾਂਜੀ, ਪੈਂਹਠ ਵਾਲਾ, ਦੋ ਸੌ ਪੈਂਹਠ ਪੂਰਾ। ਮੈਂ ਨਾ ਗਿਆਰਾਂ ਹਲ ਐ ਥੱਲੇ ਲਾ ਕੇ ਮੰਜੀ ਮੈਂ ਤੁਰਿਆ ਜਾਂਦਾ, ਕੋਈ ਪਰਵਾਹ ਨਹੀਂ ਇਹਨੂੰ ਨਾ।
ਹੂੰ ਕੋਈ ਪਰਵਾਹ ਨਹੀਂ।
ਹੁਣ ਬਾਹਣ ਗਿੱਲੇ ਆ ਜਾਂ ਬਾਅਦ ਚ ਦਿਖਾ ਦਿੰਦੇ।
ਹਾਂ ਹਾਂ, ਵਾਹਣ ਗਿੱਲੇ ਆ।
ਹੁਣ ਤਾਂ ਮੀਂਹ ਪਿਆ ਵਾ,
ਇਹ ਤੁਹਾਡਾ? ਅੱਛਾ, ਇਹ ਵੀਰ ਦਾ।
ਬਣੀਆਂ ਵੀ ਆ ਵੀਡੀਓ, ਕੋਈ ਦਿਖਾ ਦਿਆਂਗੇ।
ਵਿੱਚ ਦੇ ਦਿਓ ਕਲਿੱਪ ਆ ਜਾਊਗਾ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ- ਹੂੰ ਤੇ ਇਹਨੇ ਬਾਈ ਡੀਜ਼ਲ ਦਾ ਖਰਚਾ ਘਟਾਇਆ ਹੋਊਗਾ ਕਿ ਨਹੀਂ?
ਹਾਂ,
ਉਹ ਕੋਈ ਨਹੀਂ, ਮੈਂ ਤੁਹਾਡੇ ਤੋਂ ਕਲਿੱਪ ਲੈ ਲੂੰਗਾ। ਤੇ ਤੇਲ ਖਰਚਾ ਇਹਦਾ ਘਟਿਆ ਹੋਊਗਾ ਕਿ ਨਹੀਂ?
ਤੇ ਤੇਲ ਖਰਚਾ ਘਟਿਆ ਵਾ ਇਹਦਾ, ਜਣੀ ਅੱਗੇ ਢਾਈ ਲੀਟਰ ਖਾਂਦਾ ਸੀ ਕਿੱਲੇ ਦਾ, ਹੁਣ ਦੋ ਖਾਣ ਲੱਗ ਗਿਆ।
ਹਾਂ, ਹੁਣ ਦੋ ਖਾਣਾ, ਅੱਧੇ ਕੁ ਲੀਟਰ ਦਾ ਫਰਕ ਪਾ ਗਿਆ,
ਹਾਂ, ਅੱਧੇ ਲੀਟਰ ਦਾ। ਹਾਂ, ਜਣੀ ਤੁੰਨ ਕੇ ਵਾਹਲਾ ਤਾਂ ਵੀ ਓਨਾ ਹੀ ਖਾਣਾ ਇਹਨੇ, ਉਨਾ ਹੀ ਉਨਾ।
ਤਾਂ ਵੀ ਓਨਾ ਹੀ। ਤੇ ਬਾਈ ਜਿਵੇਂ।